ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਤਲਵੰਡੀ ਸਾਬੋ ਟਰੈਕਟਰ ਮੇਲਾ ਦਿਖਾਉਣ ਲੱਗੇ ਹਾਂ ਤੁਹਾਨੂੰ ਜੀ, ਤੇ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਨੰਬਰ ਦੇਵਾਂਗੇ ਤੁਹਾਨੂੰ, ਤੇ ਮੋਬਾਈਲ ਨੰਬਰ ਨੋਟ ਕਰ ਲਿਓ, ਕਾਪੀ ਪੈਨ ਚੱਕ ਲਓ ਆਪਦਾ, ਤੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ ਜੀ ਵੱਡੇ ਛੋਟੇ ਜਿਹੜਾ ਕਿਸੇ। ਆ ਗਿਆ ਜੀ ਸੋਨਾਲੀਕਾ R X ਸੱਠ M M D I, Sonalika M M R X, R X show ਦੇ ਵਿੱਚ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਅਗਲੇ ਟਾਇਰ ਸੱਤ ਪੰਜਾਹ ਸੋਲਾਂ ਦੇ, ਜੇ ਕੇ ਦੇ ਅੱਸੀ ਪਚਾਸੀ ਪੈਸੇ, ਤੇ ਬੈਕ ਟਾਇਰ ਜੇ ਕੇ ਦੇ ਹੈਗੇ ਜੀ ਸੱਤਰ ਪਚੱਤਰ ਪੈਸੇ ਚੌਦਾਂ ਨੌਂ ਅਠਾਈ ਦੇ। ਇਹ M M ਦਾ ਮਤਲਬ ਹੁੰਦਾ ਜੀ, ਇਹ ਤਿੰਨ ਸਿਲੰਡਰ ਹੁੰਦਾ। ਇਹ ਸੋਨਾਲੀਕਾ ਤਿੰਨ ਸਿਲੰਡਰ ਹੁੰਦਾ ਹੈ ਸੱਠ ਵਾਲਾ ਵੀ। M M ਦਾ ਮਤਲਬ ਇਹ ਹੁੰਦਾ ਜੀ, M M super, ਤਿੰਨ ਸਿਲੰਡਰ ਸੋਨਾਲੀਕਾ। ਕੰਡੀਸ਼ਨ ਚੈੱਕ ਕਰ ਲਓ, ਛਤਰੀ ਫਾਈਬਰ ਵਾਲੀ ਲੱਗੀ ਹੋਈ ਹੈ ਇਸ ਦੇ ਜੀ, ਤੇ ਪੰਜਾਬ ਦਾ ਨੰਬਰ ਹੈ P B ਬਾਈ, P B ਬਾਈ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਪਾਵਰ ਸਟੀਅਰਿੰਗ ਹੈ। ਤਿੰਨ ਸਿਲੰਡਰ ਦੇ ਵਿੱਚ ਆਉਂਦਾ ਜੀ ਇਹ। M M ਦਾ ਮਤਲਬ ਇਹ ਹੁੰਦਾ ਹੈਗਾ ਵੀ ਤਿੰਨ ਸਿਲੰਡਰ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ ਰੇਟ ਹੈ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। D I ਸੱਠ R X Sonalika, double distributor ਹੈ, ਪਾਵਰ ਸਟੀਅਰਿੰਗ ਹੈ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ E P I classic, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਰੇਟ ਹੈ ਇਸ ਦਾ, ਤੇ T twenty ਹੈ, ਤਿੰਨ ਸਪੀਡ ਹੈ ਇਹ, ਤਿੰਨ ਸਪੀਡ, ਪੰਜ ਲੱਖ ਪੈਂਤੀ ਹਜ਼ਾਰ ਰੁਪਿਆ ਰੇਟ ਹੈ ਇਸ ਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਤੇ ਬੈਕ ਟਾਇਰ ਹੈਗੇ ਜੀ ਇਸ ਦੇ ਪਚੱਤਰ ਪੈਸੇ M R F ਦੇ ਚੌਦਾਂ ਨੌਂ ਅਠਾਈ ਦੇ। Power steering, double pump power steering. ਅਗਲੇ ਟਾਇਰ ਹੈਗੇ ਜੀ ਇਸ ਦੇ ਸੱਠ ਪੈਂਹਠ ਪੈਸੇ ਅਪੋਲੋ ਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। T twenty E P I classic, farm track ਸੱਠ, ਡਬਲ ਡਿਸਟ੍ਰੀਬਿਊਟਰ ਹੈ, ਸਾਈਡ ਗੇਅਰ, ਤਿੰਨ ਸਪੀਡ ਹੈ। T twenty ਦਾ ਮਤਲਬ ਹੈਗਾ ਜੀ ਇਹ ਤਿੰਨ ਸਪੀਡ। ਜਿਹੜੇ T twenty ਹੁੰਦੇ ਆ, ਤਿੰਨ ਸਪੀਡ ਦੇ ਵਿੱਚ ਆਉਂਦੇ ਆ, ਤੇ ਟਾਇਰ ਚੌਦਾਂ ਵਾਲੇ ਆ ਇਸਦੇ। ਤੇ ਇਸ ਤੋਂ ਬਾਅਦ ਹੈਗਾ ਜੀ ਅੱਠ ਸੌ ਪਚਵੰਜਾ ਸਵਰਾਜ ਚਾਰ ਸਟਾਰ ਰਿਵਰਸ P T O, ਤੇ ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ।
ਤੇ ਚੌਦਾਂ ਵਾਲੇ ਟਾਇਰ ਅਪੋਲੋ ਦੇ ਜਮਾਂ ਨਵੇਂ ਟਾਇਰ ਹੈਗੇ। ਅਪੋਲੋ ਹਜੇ ਤੱਕ ਗੁੱਡੀਆਂ ਦੇ ਉੱਤੇ ਬਰਾਟ ਅਪੋਲੋ ਲਿਖਿਆ ਹੋਇਆ ਹੈਗਾ, ਗੁੱਡੀਆਂ ਤੋਂ ਹਜੇ ਤੱਕ ਘਸਿਆ ਨਹੀਂ ਇਹ। ਟਾਇਰ ਜਮਾਂ ਨਵੇਂ, ਅਗਲੇ ਗੁੱਡੀਅਰ ਦੇ ਅੱਸੀ ਪਚਾਸੀ ਪੈਸੇ, ਸੱਤ ਪੰਜਾਹ ਸੋਲਾਂ ਦੇ। ਦੋ ਹਜ਼ਾਰ ਚੌਦਾਂ model, power steering, double pump, double distributor, ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਕਿਸੇ ਵੀਰ ਨੇ ਲੈਣਾ ਹੋਵੇ, ਕੰਡੀਸ਼ਨ ਟਰੈਕਟਰ ਦੀ ਸਾਰੀ ਚੈੱਕ ਕਰ ਲਓ ਤੁਸੀਂ। ਚਾਰ ਸਟਾਰ, ਦੋ ਹਜ਼ਾਰ ਚੌਦਾਂ ਮਾਡਲ। ਤੇ ਇਸ ਤੋਂ ਬਾਅਦ ਆ ਗਿਆ ਜੀ ਸੱਤ ਸੌ ਚੁਤਾਲੀ ਸਵਰਾਜ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਸਾਦਾ ਸਟੀਅਰਿੰਗ ਹੈਗਾ। ਦੋ ਹਜ਼ਾਰ ਗਿਆਰਾਂ ਮਾਡਲ, ਸਾਦਾ ਸਟੀਅਰਿੰਗ, ਪੰਜਾਬ ਨੰਬਰ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਹੈ ਇਸ ਦਾ। ਅਗਲੇ ਟਾਇਰ ਹੈਗੇ ਪਚੱਤਰ ਅੱਸੀ ਪੈਸੇ ਐਮਆਰਐਫ ਦੇ, ਉਧਰੋਂ ਬੈਕ ਟਾਇਰ ਵੀ ਪਚੱਤਰ ਅੱਸੀ ਪੈਸੇ ਐਮਆਰਐਫ ਦੇ, ਤੇਰਾਂ ਛੇ ਅਠਾਈ ਦੇ, ਤੇਰਾਂ ਛੇ ਅਠਾਈ ਦੇ ਬੈਕ ਟਾਇਰ ਐਮਆਰਐਫ ਦੇ ਵੀ ਪੂਰੇ ਚੰਗੇ ਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ, ਟਰੈਕਟਰ ਪੂਰਾ ਸਾਫ ਸੁਥਰਾ ਲੱਗ ਰਿਹਾ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਸਿੰਗਲ ਪੰਪ, ਸਾਦਾ ਸਟੀਅਰਿੰਗ, ਦੋ ਸਟਾਰ, ਦੋ ਸਟਾਰਾਂ ਵਾਲਾ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ।
ਕੀ ਹਾਲ ਹੈ ਬੰਟੂ?
ਠੀਕ ਹੈ ਜੀ, ਵਧੀਆ ਜੀ।
ਤੇ ਟਰੈਕਟਰ ਆਹ ਚਾਰ ਪੰਜ ਹੀ ਲੈ ਕੇ ਆਏ ਜੀ?
ਪੰਜ ਕ ਟਰੈਕਟਰ ਨੇ ਜੀ ਆਪਣੇ ਲਵੇ ਜੀ।
ਪੰਜ ਟਰੈਕਟਰ ਹੈ ਬਾਈ ਕੋਲੇ। ਤੇ ਬੁੱਧਵਾਰ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਆ?
ਬੁੱਧਵਾਰ ਤੋਂ ਬਿਨਾਂ ਟਰੈਕਟਰ ਆਪਣੇ ਸੁਨਾਮ ਹੁੰਦੇ ਨੇ ਜੀ।
ਸੁਨਾਮ ਹੁੰਦੇ ਆ?
ਹਾਂ ਜੀ।
ਬਾਈ ਸੁਨਾਮ ਤੋਂ ਆਉਂਦਾ, ਕਿਸੇ ਵੀਰ ਨੇ ਲੈਣੇ ਹੋਣ, ਬੁੱਧਵਾਰ ਤੋਂ ਬਿਨਾਂ ਟਰੈਕਟਰ ਬਾਈ ਦੇ ਸੁਨਾਮ ਹੁੰਦੇ ਆ। ਤੇ ਕੀ ਡਿਸਕਾਊਂਟ ਕਰੇਗਾ ਟਰੈਕਟਰਾਂ ਤੋਂ?
ਹੈ?
ਕੀ ਡਿਸਕਾਊਂਟ ਕਰੇਗਾ?
ਟਰੈਕਟਰ ਮਗਰ ਹੋ ਜਾਊਗਾ ਜੀ ਦਸ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਹਰੇਕ ਟਰੈਕਟਰ ਮਗਰ।
ਦਸ ਹਰੇਕ ਟਰੈਕਟਰ ਮਗਰ ਬਾਈ ਕਹਿੰਦਾ ਦਸ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਕਰ ਦਿਆਂਗੇ। ਤੂੰ ਮਾੜਾ ਮੋਟਾ ਵੱਧ ਵੀ ਕਰ ਦੇਣਗੇ ਜਦੋਂ ਬਾਈ ਨਾਲ ਗੱਲਬਾਤ ਕਰੋਗੇ, ਕੋਲੇ ਆਓਗੇ ਉਹਦੇ। ਤੇ ਸੁਨਾਮ ਤੋਂ ਆ ਕੇ ਟਰੈਕਟਰ ਲੈ ਸਕਦੇ ਹੋ। ਬਾਕੀ ਦਿਨ ਬਾਈ ਦੇ ਤਲਵੰਡੀ ਅਹ ਸੁਨਾਮ ਹੁੰਦੇ ਆ, ਬੁੱਧਵਾਰ ਨੂੰ ਤਲਵੰਡੀ ਸਾਬੋ ਹੁੰਦੇ ਆ। ਤੇ ਮੋਬਾਈਲ ਨੰਬਰ ਦੱਸੀ।
ਮੋਬਾਈਲ ਨੰਬਰ ਹੈਗਾ ਜੀ ਸੱਤ ਜ਼ੀਰੋ ਨੌਂ ਚਾਰ ਸੱਤ ਦੋ ਪੰਜ ਛੇ ਜੀ।
ਸੱਤ ਜ਼ੀਰੋ ਨੌਂ ਚਾਰ ਸੱਤ ਦੋ ਛੇ ਪੰਜ, ਇਹ ਬਾਈ ਦਾ ਮੋਬਾਈਲ ਨੰਬਰ ਹੈ।
ਸੱਤ ਦੋ
ਕਿਸੇ ਵੀਰ ਨੇ ਟਰੈਕਟਰ ਲੈਣੇ ਹੋਣ ਤਾਂ ਬਾਈ ਕੋਲੋਂ ਟਰੈਕਟਰ ਲੈ ਸਕਦੇ ਹੋ। ਪੰਜਾਬ ਨੰਬਰ ਜ਼ਿਆਦਾਤਰ ਟਰੈਕਟਰ ਹੁੰਦੇ ਇਹਨਾਂ ਕੋਲੇ, ਵਿੱਚ ਹਰਿਆਣਾ ਵੀ ਹੁੰਦੇ ਆ, ਚਲੋ।
ਨਾ ਨਾ, ਪੰਜਾਬ ਨੰਬਰ ਹੀ ਟਰੈਕਟਰ ਹੁੰਦੇ ਨੇ ਜੀ ਆਪਣੇ ਲਵੇ।
ਸਾਰੇ ਪੰਜਾਬ ਹੀ ਹੁੰਦੇ ਆ?
ਹਾਂ ਜੀ ਹਾਂ, ਪੰਜਾਬ ਤੇ ਕਲੀਅਰ।
ਹਾਂ, ਤੇ ਬਾਈ ਕੋਲੋਂ ਟਰੈਕਟਰ ਲੈ ਸਕਦੇ ਹੋ। ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਇਆ, ਬਾਈ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਤੁਹਾਨੂੰ ਦੱਸਤਾ ਤੇ ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਆਪਾਂ ਹੋਰ ਚੰਗਾ ਚੰਗਾ ਵੀਡੀਓ ਤੁਹਾਡੇ ਕੋਲੇ ਲੈ ਕੇ ਆਵਾਂਗੇ, ਟਰੈਕਟਰਾਂ ਸੰਬੰਧੀ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਟਰੈਕਟਰਾਂ ਦੇ ਰੇਟ ਸੰਬੰਧੀ, ਕੋਈ ਵੱਡਾ ਛੋਟਾ ਟਰੈਕਟਰ ਕਿਸੇ ਵੀਰ ਨੇ ਲੈਣਾ ਜਾਂ ਵੇਚਣਾ ਕਿਸੇ ਵੀਰ ਨੇ ਕੋਈ, ਆਪਣੇ ਨਾਲ ਕੰਟੈਕਟ ਕਰ ਲਿਓ। ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਇਹ ਆਪਣਾ ਮੋਬਾਈਲ ਨੰਬਰ ਹੈ। ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਇਆ, ਵੇਚਣਾ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਆਪਾਂ ਖਰੀਦ ਵੀ ਲੈਂਦੇ, ਕਾਗਜ਼ਾਂ ਪੱਤਰਾਂ ਦੇ ਇੱਕ ਨੰਬਰ ਹੋਣ। ਜੇ ਕਿਸੇ ਵੀਰ ਨੇ ਵੇਚਣਾ ਹੈਗਾ ਤੇ ਆਪਾਂ ਇੱਕ ਨੰਬਰ ਦੇ ਕਾਗਜ਼ਾਂ ਵਾਲਾ ਟਰੈਕਟਰ ਲੈਂਦੇ ਹਾਂ, ਇੱਕ ਨੰਬਰ ਦੇ ਕਾਗਜ਼ਾਂ ਵਾਲਾ ਹੀ ਵੇਚਦੇ ਹਾਂ, ਗਲਤ ਕਾਗਜ਼ਾਂ।